ਹਾਂਜੀ ਮੈਂ ਸਤਵੰਦਪੁਰ ਜ਼ਿਲ੍ਹਾ ਕੇਡਵ ਸਰ ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੱਟੀ ਬਲੌਕ ਦੇ ਵਿੱਚ ਸ਼ੁਰੂ ਕੀਤੀ ਸ਼ੁਰੂਆਤ ਕੀਤੀ ਹੈ ਖੇਡਾਵਤਨ ਪੰਜਾਬ ਦੀਆਂ ਬਹੁਤ ਵਧੀਆ ਜੀ ਇਕੱਠ ਬਹੁਤ ਹੈ ਕਾਫੀ ਬੱਚੇ ਹੈ ਪਾਰਟਿਸਪੇਟ ਕਰ ਰਹੇ ਹੈ ਬਹੁਤ ਖੁਸ਼ੀ ਹੈ ਔਰ ਮਾਣ ਵਾਲੀ ਗੱਲ ਹੈ ਕਿ ਜਿਹੜਾ ਇਹ ਇੱਕ ਸੁਪਨਾ ਲਿਆ ਆ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੇ ਉਹ ਸੁਪਨਾ ਉਹਨਾਂ ਦਾ ਸਾਕਾਰ ਹੋ ਰਿਹਾ 29 ਤਰੀਕ ਨੂੰ ਉਹਨਾਂ ਨੇ ਸੰਗਰੂਰ ਤੋਂ ਓਪਨਿੰਗ ਕੀਤੀ ਹੈ ਅੱਜ ਅਸੀਂ ਪੱਟੀ ਦੇ ਵਿੱਚ ਪਹਿਲਾ ਬਲੌਕ ਸ਼ੁਰੂ ਕੀਤਾ ਹੈ ਜੀ ਤੇ ਬਹੁਤ ਹੀ ਵਧੀਆ ਆ ਔਰ ਇਹ ਇਦਾਂ ਹੀ ਚੱਲਦਾ ਰਹੇ ਬਹੁਤ ਵਧੀਆ ਆ ਕਿ ਜਿਹੜੇ ਨਸ਼ਿਆਂ ਤੋਂ ਬੱਚਿਆਂ ਨੂੰ ਅਸੀਂ ਵੱਧ ਤੋਂ ਵੱਧ ਹੈ ਜਿਹੜਾ ਨਸ਼ਿਆਂ ਦਾ ਹੜ ਜਿਹੜਾ ਆਇਆ ਇਹਨਾਂ ਨੂੰ ਬੰਦ ਕਰਕੇ ਤੇ ਅਸੀਂ ਖੇਡਾਂ ਪ੍ਰਤੀ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੇ ਆ ਨਾਮ ਰੋਸ਼ਨ ਕਰੀਏ ਆਪਣਾ ਬੱਚਿਆਂ ਦਾ ਪੇਰੈਂਟਸ ਦਾ ਔਰ ਆਪਣੇ ਡਿਸਟ੍ਰਿਕਟ ਦਾ ਪੰਜਾਬ ਦਾ ਕਿੰਨੀਆਂ ਕਿ ਖੇਡਾਂ ਹੋ ਰਹੀਆਂ ਤੇ ਕਿੰਨੇ ਕਿ ਬੱਚੇ ਪੈਰਿਸ ਕਰ ਰਹੇ ਨੇ ਅੱਜ 6 ਗੇਮਾਂ ਬਲੌਗ ਦੇ ਵਿੱਚ 6 ਗੇਮਾਂ ਹੋ ਰਹੀਆਂ ਐਥਲੈਟਿਕਸ ਕਬੱਡੀ ਵਾਲੀਬਾਲ ਫੁੱਟਬਾਲ ਬਲੀਵਾਲ ਜਿਹੜੀ ਆ ਸਮੈਸ਼ਿੰਗ ਔਰ ਸ਼ੂਟਿੰਗ ਹੋ ਰਹੀ ਹੈ ਕਬੱਡੀ ਜਿਹੜੀ ਆ ਸਰਕਲ 5 ਔਰ ਨੈਸ਼ਨਲ ਸਟਾਈਲ ਵੀ ਹੋ ਰਹੀ ਹੈ ਜੀ ਹਾਂਜੀ ਇਹਦੇ ਵਿੱਚ ਕਾਫੀ ਬੱਚਿਆਂ ਨੇ ਭਾਗ ਲਿਆ ਹੈ ਇਹ ਇਹ ਜਿਹੜੀਆਂ ਖੇਡਾਂ ਆ 14 ਅੰਡਰ 14 ਤੋਂ ਯਾਨੀ 14 ਤੋਂ ਸ਼ੁਰੂ ਲੈ ਹੋ ਕੇ ਇਹ ਜਿਹੜੀਆਂ ਆ ਅੰਡਰ 70 ਤੋਂ ਉੱਪਰ ਤੱਕ ਇਹ ਸਾਰੀਆਂ ਜਾਣਗੀਆਂ ਇਹਦੇ ਵਿੱਚ ਜਿਹੜੇ ਆ ਬੱਚਿਆਂ ਤੋਂ ਲੈ ਕੇ ਜਵਾਨ ਨੌਜਵਾਨ ਬੁੱਢੇ ਬਜ਼ੁਰਗ ਸਾਰਿਆਂ ਨੂੰ ਮੌਕਾ ਮਿਲੇਗਾ ਔਰ ਇੱਕ ਜਿਹੜੀ ਆ ਖੇਡ ਪ੍ਰਤੀ ਅਸੀਂ ਆਪਣੀ ਜਿਹੜੀ ਸਿਹਤ ਨੂੰ ਮਤਲਬ ਵਧੀਆ ਬਣਾ ਸਕਦੇ ਆ ਜੀ ਦੂਧੀਆਂ ਬਿਮਾਰੀਆਂ ਤੇ ਜਿਹੜਾ ਆ ਦੂਰ ਰਹਿ ਸਕਦੇ ਆ ਅੱਜ ਜਿਹੜੀਆਂ ਖੇਡਾਂ ਮੱਤਨ ਪੰਜਾਬ ਦੀਆਂ ਸ਼ੁਰੂ ਹੋ ਰਹੀਆਂ ਸਾਡੇ ਬਹੁਤ ਹੀ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਉਹਨਾਂ ਸੰਗਰੂਰ ਤੋਂ ਸ਼ੁਰੂ ਕੀਤੀ ਸੀ ਅੱਜ ਪੱਟੀ ਵਿਖੇ ਕੱਲ ਨੂੰ ਅਲੱਗ ਆਪਣੇ ਜਿੰਨੇ ਵੀ ਬਲਾਕ ਹੈ ਜਿਸ ਤਰ੍ਹਾਂ ਚੋਲਾ ਸਾਹਿਬ ਖਡੂਸਾ ਵਿਖੇ ਸਾਡੇ ਸਿੱਖਿਆ ਅਫਸਰ ਭੈਣ ਜੀ ਸਤਵੰਤ ਕੌਰ ਆ ਇਹ ਕਰਵਾ ਰਹੇ ਆ ਔਰ ਅੱਜ ਜਿਹੜਾ ਇੱਥੇ ਖੇਡਾਂ ਮੱਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਪੱਟੀ ਸਟੇਡੀਅਮ ਵਿੱਚ ਕੈਬਨਲ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਗਵਾਈ ਦੇ ਵਿੱਚ ਬੱਚਿਆਂ ਨੂੰ ਇਹੋ ਅਸੀਂ ਇਹਨਾਂ ਦੇ ਉੱਤੇ ਉਮੀਦ ਕਰਦੇ ਆ ਕਿ ਜਿਸ ਤਰ੍ਹਾਂ ਬੱਚੇ ਜਦੋਂ ਆਪਣੇ ਗਰਾਊਂਡਾਂ ਦੇ ਵਿੱਚ ਖੇਡਣਗੇ ਆਪਾਂ ਜਿਸ ਤਰ੍ਹਾਂ ਪਹਿਲਾਂ ਵੀ ਦੱਸਿਆ ਕਿ ਇੱਥੋਂ ਬੜੇ-ਬੜੇ ਵੱਡੇ-ਵੱਡੇ ਪਹਿਲਵਾਨ ਹੋਏ ਆ ਜਿਸ ਤਰ੍ਹਾਂ ਜੱਸਾ ਸਿੰਘ ਪੱਟੀ ਉਹਨਾਂ ਨੇ ਗਰਾਊਂਡ ਦੇ ਵਿੱਚ ਆਣ ਕੇ ਮਿਹਨਤ ਕੀਤੀ ਆ ਤੇ ਪੰਜਾਬ ਦਾ ਪੂਰੇ ਇੰਡੀਆ ਦਾ ਪੂਰੇ ਭਾਰਤ ਦਾ ਉਹਨਾਂ ਨੇ ਨਾਮ ਰੋਸ਼ਨ ਕੀਤਾ ਇਸੇ ਤਰ੍ਹਾਂ ਸਾਡੇ ਜਿਹੜੇ ਬੱਚੇ ਇੱਥੇ ਅੱਜ ਖੇਡਣ ਵਾਸਤੇ ਆਏ ਆ ਸਾਰੇ ਆਪੋ ਆਪਣੀ ਜਿਤਨਾ ਪੋਜੀਸ਼ਨਾਂ ਤੇ ਜਿੱਤ ਕੇ ਤੇ ਜੇ ਕਈ ਵਾਰਾ ਜਿੱਤ ਵੀ ਨਹੀਂ ਹੁੰਦੀ ਕਾ ਅਗਲੀ ਵਾਰ ਜਿੱਤ ਜੇਗਾ ਕਿਸੇ ਨੇ ਹੌਸਲਾ ਨਹੀਂ ਢੋਣਾ ਕਿ ਅੱਜ ਕਿ ਨਹੀਂ ਮੈਂ ਜਿੱਤਿਆ ਉਹ ਅਗਲੀ ਵਾਰ ਜਿੱਤੇਗਾ ਇਹ ਬਹੁਤ ਵਧੀਆ ਉਪਰਾਲਾ ਵਾ ਕਿਉਂਕਿ ਸਾਡੇ ਜਿੰਨੇ ਵੀ ਇੱਥੇ ਸਾਡੇ ਇੱਥੇ ਸਤਿਕਾਰ ਜੋ ਗਏ ਸੀ ਜਿਨੀਆਂ ਸਖਸ਼ੀਤਾਂਆਂ ਸੀ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਕਿ ਇਸੇ ਤਰ੍ਹਾਂ ਹੀ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਰਹਿਣ ਸਾਡੇ ਬੱਚੇ ਗਰਾਊਂਡ ਦੇ ਨਾਲ ਜੁੜੇ ਰਹਿਣ ਮਾੜੇ ਪਾਸੇ ਨਹੀਂ ਜਾਣਗੇ ਤੇ ਇਹੋ ਹੀ ਇਹੋ ਹੀ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ ਕਿ ਸਾਡੇ ਬੱਚੇ ਇਥੋਂ ਖੇਡ ਕੇ ਗਰਾਉਂਡਾਂ ਵਿੱਚੋਂ ਖੇਡ ਕੇ ਜਿਸ ਤਰ੍ਹਾਂ ਪੱਟੀ ਹਲਕੇ ਦਾ ਨਾਮ ਰੋਸ਼ਨ ਕਰਨ ਔਰ ਪੰਜਾਬ ਦਾ ਨਾਮ ਰੋਸ਼ਨ ਕਰਨ ਜੇ ਆਪਾਂ ਗਰਾਉਂਡਾਂ ਦੇ ਨਾਲ ਜੁੜਾਂਗੇ ਤੇ ਫੇਰ ਹੀ ਆਪਾਂ ਅੱਗੇ ਵਧ ਸਕਦੇ ਹਾਂ ਕੋਈ ਵੀ ਚੀਜ਼ ਆ ਜੇ ਆਪਾਂ ਦਿਨ ਰਾਤ ਮਿਹਨਤ ਕਰਦੇ ਆ ਤੇ ਮਿਹਨਤ ਕਦੀ ਅਜਾਈ ਨਹੀਂ ਜਾਂਦੀ ਸਫਲ ਹੁੰਦੀ ਆ ਅਸੀਂ ਬੱਚਿਆਂ ਨੂੰ ਇਹੋ ਕਹਿੰਦੇ ਆ ਕਿ ਤਰਕੀਆਂ ਪੰਚੋ ਤਰਕੀਆਂ ਲਓ ਔਰ ਆਪਣਾ ਨਾਂ ਆਪਣਾ ਮਾਪਿਆਂ ਦਾ ਨਾਂ ਆਪਣੇ ਕੋਚ ਦਾ ਨਾਂ ਆਪਣੇ ਹਲਕੇ ਦਾ ਨਾਂ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ ਚੇਰਮੈਨ ਸਾਹਿਬ ਕਿਵੇਂ